ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਹੈਲਦੀ ਅਤੇ ਟੇਸਟੀ ਰੈਸਿਪੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਪਪੀਤੇ ਦੇ ਪਰਾਂਠੇ। ਇਹ ਪਰਾਂਠੇ ਬਹੁਤ ਹੀ ਜ਼ਿਆਦਾ ਹੈਲਦੀ ਨੇ ਅਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ ਤੇ ਇੱਕ ਮਿੰਟ ਵਿੱਚ ਬਣ ਕੇ ਤਿਆਰ ਇਹ ਹੋ ਜਾਂਦੇ ਨੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਇਹਨਾਂ ਨੂੰ ਬਣਾਉਣ ਲਈ ਸਾਨੂੰ ਕੀ ਕੁਝ ਚਾਹੀਦਾ, ਚਲੋ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਇੱਕ ਕੱਚਾ ਪਪੀਤਾ। ਮੈਂ ਇੱਥੇ ਇੱਕ ਕੱਚਾ ਪਪੀਤਾ ਲੈ ਲਿਆ ਹੈ। ਇਹਨੂੰ ਅਸੀਂ ਚੰਗੀ ਤਰੀਕੇ ਨਾਲ ਧੋ ਲੈਣਾ। ਧੋ ਕੇ ਅਸੀਂ ਇਹਨੂੰ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਇਹਨੂੰ ਅਸੀਂ ਇਸ ਤਰ੍ਹਾਂ ਅਸੀਂ ਇਹਨੂੰ ਕੱਟ ਲੈਣਾ। ਕੱਟਣ ਤੋਂ ਬਾਅਦ ਅਸੀਂ ਇਸ ਨੂੰ ਛਿੱਲ ਲੈਣਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਪਪੀਤਾ ਬਿਲਕੁਲ ਕੱਚਾ ਹੋਣਾ ਚਾਹੀਦਾ। ਇਸ ਨੂੰ ਮੈਂ ਚੰਗੀ ਤਰੀਕੇ ਨਾਲ ਛਿੱਲ ਲਿਆ ਹੈ। ਹੁਣ ਸਾਨੂੰ ਕੱਦੂਕਸ ਚਾਹੀਦਾ। ਹੁਣ ਅਸੀਂ ਪਪੀਤੇ ਨੂੰ ਕੱਦੂਕਸ ਕਰ ਲਵਾਂਗੇ। ਇਸ ਤਰ੍ਹਾਂ ਅਸੀਂ ਇਹ ਸਾਰਾ ਪਪੀਤਾ ਕੱਦੂਕਸ ਕਰ ਲੈਣਾ। ਇਸ ਤਰ੍ਹਾਂ ਅਸੀਂ ਇਹ ਸਾਰਾ ਕੱਚਾ ਪਪੀਤਾ ਕੱਦੂਕਸ ਕਰ ਲਿਆ ਹੈ। ਹੁਣ ਅਸੀਂ ਇਸ ਕੱਦੂਕਸ ਕੀਤੇ ਹੋਏ ਪਪੀਤੇ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਨਮਕ ਮੈਂ ਇੱਥੇ ਐਡ ਕਰ ਦਿੱਤਾ। ਹੁਣ ਅਸੀਂ ਇਹਦੇ ਵਿੱਚ ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੇ। ਮੈਂ ਇੱਥੇ ਹਰੀਆਂ ਮਿਰਚਾਂ ਐਡ ਕਰ ਦਿੱਤੀਆਂ ਨੇ। ਤੁਸੀਂ ਜੇ ਮਿਰਚ ਜ਼ਿਆਦਾ ਖਾਂਦੇ ਹੋ ਤਾਂ ਤੁਸੀਂ ਲਾਲ ਮਿਰਚ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਮੈਂ ਲਾਲ ਮਿਰਚ ਸਕਿਪ ਕੀਤੀ ਹੈ। ਇਹਦੇ ਵਿੱਚ ਅਸੀਂ ਹੋਰ ਕੋਈ ਵੀ ਮਸਾਲੇ ਐਡ ਨਹੀਂ ਕਰਾਂਗੇ। ਇਹ ਅਸੀਂ ਸਿਰਫ ਸਿੰਪਲ ਪਰਾਂਠੇ ਬਣਾ ਰਹੇ ਹਾਂ। ਇਹਨਾਂ ਦੋ ਚੀਜ਼ਾਂ ਤੋਂ ਇਲਾਵਾ ਅਸੀਂ ਇਹਦੇ ਵਿੱਚ ਕੁਝ ਵੀ ਐਡ ਨਹੀਂ ਕਰਾਂਗੇ। ਇਸ ਤਰ੍ਹਾਂ ਅਸੀਂ ਇਹ ਦੋ ਚੀਜ਼ਾਂ ਇਹਦੇ ਵਿੱਚ ਐਡ ਕਰ ਲਈਆਂ ਨੇ। ਹੁਣ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਵਾਂਗੇ। ਹੁਣ ਸਾਨੂੰ ਗੁੰਨਿਆ ਹੋਇਆ ਆਟਾ ਚਾਹੀਦਾ। ਮੈਂ ਇੱਥੇ ਆਟਾ ਪਹਿਲਾਂ ਹੀ ਗੁੰਨ ਕੇ ਰੱਖ ਲਿਆ ਸੀਗਾ ਤੇ ਇਸ ਦੇ ਪੇੜੇ ਕਰ ਲਏ ਸਨ। ਹੁਣ ਅਸੀਂ ਇਹਨਾਂ ਨੂੰ ਵੇਲ ਲਵਾਂਗੇ। ਹੁਣ ਅਸੀਂ ਇੱਕ ਇੱਕ ਕਰਕੇ ਐਦਾਂ ਰੋਟੀਆਂ ਵੇਲ ਲਵਾਂਗੇ ਅਤੇ ਇਹਨਾਂ ਵਿੱਚ ਪਪੀਤੇ ਦੀ ਸਟਫਿੰਗ ਨੂੰ ਭਰ ਕੇ ਪਪੀਤੇ ਦੇ ਪਰਾਂਠੇ ਤਿਆਰ ਕਰਾਂਗੇ। ਇਸ ਤਰ੍ਹਾਂ ਮੈਂ ਇਹ ਵੇਲ ਲਏ ਨੇ। ਹੁਣ ਅਸੀਂ ਇਹਦੇ ਵਿੱਚ ਚਮਚ ਦੀ ਮਦਦ ਨਾਲ ਪਪੀਤੇ ਦੀ ਸਟਫਿੰਗ ਇਹਦੇ ਵਿੱਚ ਐਡ ਕਰਾਂਗੇ।
ਸਟਫਿੰਗ ਅਸੀਂ ਚੰਗੀ ਤਰੀਕੇ ਨਾਲ ਭਰ ਦੇਣੀ ਹੈ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਸੈੱਟ ਕਰ ਲੈਣਾ। ਹੁਣ ਅਸੀਂ ਦੂਜੀ ਰੋਟੀ ਇਹਦੇ ਨਾਲ ਅਟੈਚ ਕਰਕੇ ਇਹਨੂੰ ਵੇਲ ਲੈਣਾ ਤੇ ਹੁਣ ਅਸੀਂ ਇਹਨੂੰ ਵੇਲ ਲਵਾਂਗੇ ਚੰਗੇ ਤਰੀਕੇ ਨਾਲ। ਇਸ ਤਰ੍ਹਾਂ ਅਸੀਂ ਵੇਲ ਕੇ ਇੱਕ ਪਰਾਂਠਾ ਤਿਆਰ ਕਰ ਲਿਆ ਹੈ। ਹੁਣ ਅਸੀਂ ਇਸ ਤਰੀਕੇ ਨਾਲ ਹੀ ਦੂਜੇ ਪਰਾਂਠੇ ਨੂੰ ਵੀ ਬਣਾ ਲਵਾਂਗੇ। ਇਸ ਤਰ੍ਹਾਂ ਅਸੀਂ ਇਹਦੇ ਵਿੱਚ ਵੀ ਸਟਫਿੰਗ ਐਡ ਕਰ ਦੇਵਾਂਗੇ ਤੇ ਇਸ ਨੂੰ ਵੀ ਪਹਿਲਾਂ ਦੇ ਪਰਾਂਠੇ ਵਾਂਗ ਹੀ ਬਣਾ ਕੇ ਵੇਲ ਲਵਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਵੇਲ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਗੈਸ ਔਨ ਕਰ ਲਵਾਂਗੇ ਤੇ ਤਵਾ ਰੱਖ ਦੇਵਾਂਗੇ। ਤਵੇ ਨੂੰ ਅਸੀਂ ਚੰਗੀ ਤਰੀਕੇ ਨਾਲ ਗਰਮ ਕਰ ਲੈਣਾ ਤੇ ਉਹਦੇ ਉੱਤੇ ਅਸੀਂ ਪਰਾਂਠੇ ਨੂੰ ਸੇਕਣ ਲਈ ਪਾ ਦੇਵਾਂਗੇ। ਇੱਕ ਸਾਈਡ ਤੋਂ ਪਰਾਂਠਾ ਚੰਗੀ ਤਰੀਕੇ ਨਾਲ ਸਿੱਕ ਚੁੱਕਿਆ। ਹੁਣ ਅਸੀਂ ਇਹਨੂੰ ਪਲਟ ਲਵਾਂਗੇ ਅਤੇ ਇਸ ਦੇ ਦੇਸੀ ਘਿਓ ਲਗਾ ਦੇਵਾਂਗੇ। ਘਿਓ ਅਸੀਂ ਚੰਗੀ ਤਰੀਕੇ ਨਾਲ ਲਗਾ ਲੈਣਾ। ਘਿਓ ਲਗਾ ਕੇ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਸੇਕ ਲਵਾਂਗੇ। ਪਪੀਤੇ ਦੇ ਪਰਾਂਠੇ ਖਾਣੇ ਬਹੁਤ ਹੀ ਹੈਲਦੀ ਨੇ। ਕਈ ਵਾਰ ਸੈੱਲ ਘਟ ਜਾਂਦੇ ਨੇ ਤਾਂ ਇਹ ਉਹਨਾਂ ਲਈ ਬਹੁਤ ਕਾਰਗਰ ਨੇ। ਪਪੀਤੇ ਦੇ ਪਰਾਂਠੇ ਤੁਸੀਂ ਬਣਾ ਕੇ ਖਾ ਸਕਦੇ ਹੋ। ਇਹ ਬਿਲਕੁਲ ਸਿੰਪਲ ਪਰਾਂਠੇ ਨੇ, ਇਹ ਬਿਲਕੁਲ ਵੀ ਖਰਾਬ ਨਹੀਂ ਕਰਦੇ। ਇਸ ਤਰ੍ਹਾਂ ਅਸੀਂ ਇਹ ਪਰਾਂਠੇ ਬਣਾ ਲੈਣੇ ਨੇ। ਦੂਜੇ ਪਾਸੇ ਵੀ ਅਸੀਂ ਇਸ ਦੇ ਦੇਸੀ ਘਿਓ ਲਗਾ ਕੇ ਇਹਨੂੰ ਚੰਗੀ ਤਰੀਕੇ ਨਾਲ ਸੇਕ ਲਵਾਂਗੇ। ਪਪੀਤੇ ਦੇ ਪਰਾਂਠੇ ਬਣਾਉਣੇ ਬਹੁਤ ਹੀ ਜ਼ਿਆਦਾ ਆਸਾਨ ਨੇ। ਇਹ ਬਹੁਤ ਹੀ ਜ਼ਿਆਦਾ ਹੈਲਦੀ ਵੀ ਨੇ, ਪੌਸ਼ਟਿਕਤਾ ਨਾਲ ਭਰਪੂਰ ਨੇ ਇਹ।
ਪਰਾਂਠਾ ਕਿੰਨੀ ਚੰਗੀ ਤਰੀਕੇ ਨਾਲ ਸਿੱਕ ਚੁੱਕਿਆ, ਕਿੰਨਾ ਸੋਹਣਾ ਕਲਰ ਪਰਾਂਠੇ ਦਾ ਬਣ ਚੁੱਕਿਆ। ਇਸ ਤਰ੍ਹਾਂ ਅਸੀਂ ਇਹ ਸਾਰੇ ਪਰਾਂਠੇ ਬਣਾ ਲਵਾਂਗੇ। ਤੁਸੀਂ ਯਕੀਨ ਮੰਨਿਓ, ਇੱਕ ਵਾਰ ਤੁਸੀਂ ਕੱਚੇ ਪਪੀਤੇ ਦੇ ਪਰਾਂਠੇ ਬਣਾ ਕੇ ਜ਼ਰੂਰ ਖਾਓ। ਇਹ ਬਹੁਤ ਹੀ ਜ਼ਿਆਦਾ ਹੈਲਦੀ ਨੇ ਅਤੇ ਖਾਣ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਅਸੀਂ ਪਰਾਂਠਾ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇਸ ਨੂੰ ਇੱਕ ਪਲੇਟ ਵਿੱਚ ਬਾਹਰ ਕੱਢ ਲਵਾਂਗੇ। ਬਹੁਤ ਹੀ ਵਧੀਆ ਬਣ ਚੁੱਕਿਆ। ਹੁਣ ਅਸੀਂ ਐਦਾਂ ਹੀ ਹੋਰ ਪਰਾਂਠੇ ਵੀ ਐਦਾਂ ਹੀ ਸੇਕ ਲਵਾਂਗੇ। ਇਸ ਨੂੰ ਵੀ ਅਸੀਂ ਪਲਟ ਕੇ ਇਸ ਦੇ ਉੱਤੇ ਦੇਸੀ ਘਿਓ ਲਗਾ ਦੇਵਾਂਗੇ ਤੇ ਇਸ ਨੂੰ ਵੀ ਚੰਗੀ ਤਰੀਕੇ ਨਾਲ ਅਸੀਂ ਸੇਕ ਲਵਾਂਗੇ। ਇਸ ਤਰ੍ਹਾਂ ਅਸੀਂ ਇਸ ਨੂੰ ਦੂਜੀ ਸਾਈਡ ਪਲਟ ਕੇ ਇਹਨੂੰ ਵੀ ਅਸੀਂ ਸੇਕ ਲਵਾਂਗੇ। ਐਸੇ ਤਰ੍ਹਾਂ ਦੀਆਂ ਨਿਊ ਵੀਡੀਓਜ਼ ਨੂੰ ਦੇਖਣ ਲਈ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਸਾਡਾ ਦੂਜਾ ਪਰਾਂਠਾ ਵੀ ਬਣ ਕੇ ਤਿਆਰ ਹੋ ਚੁੱਕਿਆ। ਬਹੁਤ ਹੀ ਸੋਹਣਾ ਕਲਰ ਇਹਨਾਂ ਪਰਾਂਠਿਆਂ ਦਾ ਆਇਆ ਤੇ ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਬਹੁਤ ਜ਼ਿਆਦਾ ਨਰਮ ਇਹ ਬਣੇ ਨੇ। ਤੁਸੀਂ ਵੀ ਇਸ ਤਰੀਕੇ ਨਾਲ ਇਹ ਪਪੀਤੇ ਦੇ ਪਰਾਂਠਿਆਂ ਨੂੰ ਟਰਾਈ ਜ਼ਰੂਰ ਕਰਕੇ ਦੇਖੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ।